ਲਓ ਜੀ, ਅੱਜ ਆਪਣੇ ਪਹਿਲੀ ਪ੍ਰਭਾਤ ਫੇਰੀ ਆ ਤੇ ਸਾਰੀਆਂ ਸੰਗਤਾਂ ਆਈਆਂ ਵਾ, ਆਪਣੇ ਵੀਰ ਭਰਾ। ਥੋੜੇ ਭਰਾ ਮਿਸਿੰਗ ਆਪਣੇ, ਉੱਠੇ ਨਹੀਂ ਆ, ਤੇ ਭਰਾ ਆਪਣੇ ਸਾਰੇ ਆਏ ਆ ਪਹਿਲੀ ਪ੍ਰਭਾਤ ਫੇਰੀ ਤੇ।
ਚਲੋ ਚਲੋ।
ਲਓ ਜੀ, ਆਪਣੇ ਪੱਡਾ ਸਾਹਿਬ ਵੀ ਆਏ ਆ।
ਮੈਨੂੰ ਦੱਸ।
ਸਤਿ ਸ੍ਰੀ ਅਕਾਲ ਜੀ। ਲਓ ਸੰਗਤਾਂ ਚੈੱਕ ਕਰੋ।
ਬੰਦ ਕਰ, ਦੋ ਮਿੰਟ ਫੋਨ ਬੰਦ ਕਰ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣੀ ਪਹਿਲੀ ਪ੍ਰਭਾਤ ਫੇਰੀ ਆ ਤੇ ਸਾਰੀਆਂ ਸੰਗਤਾਂ ਨਾਲ ਜਾਣ ਡੀਆਂ ਆਪਣੇ, ਤੇ ਥੋੜੇ ਵੀਰ ਆਏ ਅੱਜ। ਆਹ ਰਮਨ ਆ, ਥੋੜਾ ਜ਼ੂਮ ਕਰ ਦਈਏ ਆਪਣਾ ਰਮਨ ਵੀਰ। ਲਓ ਜੀ, ਸੰਗਤ ਬਹੁਤ ਜ਼ਿਆਦੀ। ਅੱਜ ਆਪਣਾ ਜਗਰਾਜ ਵੀਰ ਲੱਭੀ ਦੀ ਥਾਂ ਜਗਰਾਜ ਵੀਰ ਆਇਆ ਪੰਜਾਬ ਵਾਲਾ ਸ਼ੌਲ ਲੈ ਕੇ। ਜਰਗਾਜ ਵੀਰ ਆਇਆ ਆਪਣਾ ਜਰਗਾਜ, ਤੇ ਜੇਬਾਂ ਫੁੱਲ ਕੀਤੀਆਂ ਬਦਾਨੇ ਨਾਲ ਭਾਈ ਨੇ। ਆਓ ਵੇਖੋ,
ਕੋਈ ਜੇਬ ਚ ਭਰਿਆ ਨਹੀਂ, ਖਾਲੀ।
ਘਰੇ ਵੀ ਛੱਡ ਆਇਆ ਵਾ ਬੈਗ।
ਆ ਹੈਪੀ ਮੇਰਾ ਵੀਰ ਜੋ ਕਿ ਉੱਥੋਂ ਡਾਲੇ ਚਾਲੇ ਪਾ ਚੁੱਕਿਆ, ਕਹਿੰਦਾ ਬਰਤਨ ਸਾਡੇ ਘਰੋਂ ਆਏ ਇਸ ਕਰਕੇ।
ਕਹਿੰਦਾ ਲੱਭੀ ਨੇ ਚਾਹ ਪੀਣੀ ਹੈ, ਚਾਹ ਪੀਣੀ ਲੱਭੀ। ਕਹਿੰਦਾ ਲੱਭੀ ਨੇ ਚਾਹ ਪੀਣੀ ਆ, ਕਈ ਬਦਾਨਾ ਦੇ ਕੇ ਆਉਣਾ।
ਇਹ ਮੇਰੇ ਵੀਰ ਨੇ ਵੇਖੋ ਘਰੋਂ ਦੋ ਪੈਕਟ ਬਦਾਨੇ। ਠੰਡੇ ਨੇ ਵੀ ਲਫਾਫਾ ਹੀ ਭਰਿਆ। ਲਓ ਜੀ, ਸਾਰੀਆਂ ਸੰਗਤਾਂ ਨੇ ਆਪੋ ਆਪਣੀ ਜੈਕਟਾਂ ਭਰੀਆਂ ਬਦਾਨਿਆਂ ਨਾਲ।
ਕੀ ਆ, ਕੀ ਆ, ਭਰਨਾ ਨਹੀਂ?
ਲਓ ਜੀ, ਆਪਣੇ ਅੱਜ ਸੰਜੂ ਨੀ ਵੀ ਆਏ ਆ ਜੀ ਪ੍ਰਭਾਤ ਫੇਰੇ। ਵਾਹ, ਰੋਹਨ ਵੀ ਬਣਾ ਦੀ ਸਾਡੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਆ ਪ੍ਰਭਾਤ ਫੇਰੀਆਂ ਚੱਲਣ ਡੀਆਂ ਵਾ, ਤੇ ਪ੍ਰਭਾਤ ਫੇਰੀਆਂ ਦਾ ਕਰਕੇ ਆਪਾਂ ਅੱਜ ਉੱਠ ਗਏ ਆ ਸੁੱਖ ਤੇ ਸਾਰੇ ਵੀਰ ਭਰਾ ਆਪਣੇ। ਅੱਜ ਤੇ ਜਿਹੜੇ ਸਭ ਤੋਂ ਸੁਸਤ ਬੰਦੇ ਉਹ ਵੀ ਉੱਠੇ ਆ। ਹੋਰ ਲੱਭੀ ਵੀਰ, ਸਤਿ ਸ਼੍ਰੀ ਅਕਾਲ। ਤੇ ਇੱਧਰ ਸੰਗਤਾਂ ਦੀ ਤੇ ਚਾਹ ਮੱਠੀ ਦਾ ਕੰਮ ਚੱਲਣ ਡਿਆ ਵਾ, ਤੇ ਖਾਣ ਨੂੰ ਇਹ ਰੈਡੀ ਆ ਵੇਖੋ।
ਦੰਦ ਤੇ ਕੀਤੇ ਦੰਦ ਚੈੱਕ ਕਰਾਓ, ਕਰਾਓ।
ਲਓ ਜੀ, ਸਤਿ ਸ਼੍ਰੀ ਅਕਾਲ ਜੀ। ਬੋਬੀ ਵੀਰ ਘਰ ਆ ਗਏ ਆ।
ਬੋਬੀ ਕਿੱਥੇ ਆਏ? ਨਾਜੂ, ਨਾਜੂ ਆਏ। ਮੁਬਾਰਕਾਂ ਬੋਬੀ ਵੀਰ, ਮੁਬਾਰਕਾਂ ਭਾਈ। ਆ ਤੁਹਾਡਾ ਡਿੱਗਿਆ ਤੁਹਾਡਾ ਆਪੇ ਬੰਨਿਆ ਵਾ।
ਚਾਚੂ ਰੈਡੀ ਆ? ਇਹ ਝੋਲਾ ਬੜਾ ਪਸੰਦ ਹੋ ਗਿਆ।
ਕਦੇ ਦੀ ਜਿੱਦ ਕਰਨ ਡਿਆ ਆ, ਲਫਾਫਾ ਪਹਿਲਾਂ ਹੀ ਭਰ ਕੇ ਰੱਖਿਆ ਸੰਜੂ ਲਈ। ਲੈ ਜੀ ਓਏ,
ਬੜਾ ਖੁਸ਼ ਅੰਦਰੋਂ ਤੇ।
ਅੰਦਰੋਂ ਬਹੁਤ ਖੁਸ਼ ਵਾ ਐ। ਮਾੜੇ। ਲਓ ਜੀ, ਅੱਜ ਲਾਸਟ ਪ੍ਰਭਾਤ ਫੇਰੀ ਆਪਣੀ ਤੇ ਕਾਫੀ ਜ਼ਿਆਦਾ ਸੰਗਤ ਵਾ ਅੱਜ, ਕਿਉਂਕਿ ਘਰ ਵੀ ਬਹੁਤ ਜ਼ਿਆਦੇ ਆ ਤੇ ਤੁਹਾਨੂੰ ਪਤਾ ਘਰ ਹੋਣ ਤੇ ਸੰਗਤ ਹੁੰਦੀ ਆ।
ਮੈਂ ਵੀ ਆਇਆ ਅੱਜ।
ਪਹੁੰਚ ਚੁੱਕੇ ਆਪਾਂ ਗੁਰਦੁਆਰਾ ਗੋਂਦੀਵਾਲਾ ਸਾਹਿਬ। ਜ਼ਰੂਰ ਜਾਵਣਾ ਦਾ ਦੂਰ ਮੈਂ ਜਾ। ਸਤਿ ਸ੍ਰੀ ਅਕਾਲ ਜੀ। ਅੱਜ ਲਾਸਟ ਪ੍ਰਭਾਤ ਫੇਰੀ ਆਪਣੀ ਤੇ ਕਾਫੀ ਸੰਗਤ ਆਈ ਆ, ਕਿਉਂਕਿ ਵਾਹਵਾ ਘਰ ਵਾ ਅੱਜ ਤੇ ਸੰਗਤ ਬਹੁਤ ਇੰਜੋਏ ਕਰ ਰਹੀ ਆ। ਲਿਫਾਫੇ ਵੀ ਭਰੇ ਆ, ਪਕੌੜੇ ਵੀ ਆ ਤੇ ਦਿਖਾਉਣੇ ਤੁਹਾਨੂੰ ਸੰਗਤ।
ਪਕੌੜੇ ਵੀ ਅੱਜ ਪਕੌੜੇ।
ਮੰਮੀ ਨੇ ਵੀ ਦੋ ਲਿਫਾਫੇ ਲਿਆਂਦੇ ਕਿਉਂਕਿ ਅਰਸ਼ ਨਹੀਂ ਆਇਆ ਤੇ
ਹਾਂ, ਅਰਸ਼ ਦੀ ਕਦਰ।
ਕੱਲ ਤੇ ਲਾਏ ਮੈਂ ਸਾਲ ਮਾਰ ਦਿਆ ਗਿਆ। ਬਹੁਤ ਜ਼ਿਆਦੀ ਸੰਗਤ ਚੈੱਕ ਕਰ ਸਕਦੇ ਤੁਸੀਂ।
ਪਕੌੜਿਆਂ ਨੇ ਬਹੁਤ ਖਿੱਚ ਪਾਈ।
ਗੋਪੀ ਇੱਕ ਵਾਰੀ ਫੜਾਇਆ ਆਪਣੇ ਘਰ। ਲੋ ਜੀ, ਸੰਗਤ ਬਹੁਤ ਜ਼ਿਆਦੀ ਥੋੜੀ ਘਟ ਗਈ ਆ ਸੰਗਤ, ਕਿਉਂਕਿ ਵੀ ਕਈਆਂ ਨੇ ਵੀਰਾਂ ਨੇ ਕੰਮਾਂ ਕਾਰਾਂ ਤੇ ਵੀ ਜਾਣਾ ਹੁੰਦਾ। ਚੱਲ ਜੀ ਸਾਰਿਆਂ ਨੂੰ। ਲੋ ਜੀ, ਪਕੌੜਿਆਂ ਵਾਲੇ ਘਰ ਫਾਈਨਲੀ ਪਹੁੰਚ ਚੁੱਕੇ ਆ ਪੂਰੀ ਪਰਿਕਰਮਾ ਕਰਦੇ ਹੋਏ, ਤੇ ਤੁਹਾਨੂੰ ਦਿਖਾਉਨੇ ਆ ਪਕੌੜੇ, ਬ੍ਰੈਡ ਪਕੌੜੇ। ਆ ਜਾਓ, ਨੀ ਪਕੌੜੇ ਖਾਣ ਦੇ ਟਾਈਮ ਆ ਜਾਂਦਾ ਨਾ, ਮੈਨੂੰ ਪਤਾ ਤੂੰ। ਆ ਜਾਓ, ਆ ਜਾਓ, ਚਲੋ ਕੋਈ ਨਾ। ਲਓ ਜੀ, ਫਾਈਨਲੀ ਪਕੌੜੇ ਖਾਣ ਲਈ ਅਸੀਂ ਰੈਡੀ ਆ ਸਾਰੇ। ਲਾਸਟ ਪ੍ਰਭਾਤ ਫੇਰੀ ਆਪਣੀ ਅੱਜ ਸਮਾਪਤੀ ਆ। ਇਸ ਤੋਂ ਬਾਅਦ ਆਪਣੇ ਅਖੰਡ ਪਾਠ ਸਾਹਿਬ ਰੱਖੇ ਜਾਣੇ ਆ ਤੇ ਨਾਲ ਹੀ ਉਹਦਾ ਗੁਰਪੁਰਬ ਨਿਕਲੇਗਾ, ਉਹ ਤੁਹਾਨੂੰ ਵੀਡੀਓ ਅਗਲੇ ਵੀਡੀਓ ਵਿੱਚ ਦਿਖਾਈ ਜਾਊਗੀ। ਇਹ ਅੱਜ ਆਪਣੀ ਲਾਸਟ ਪ੍ਰਭਾਤ ਫੇਰੀ ਸੀ ਤੇ ਉਹਦੀ ਸਮਾਪਤੀ ਹੋ ਚੁੱਕੀ ਆ, ਅਰਦਾਸ ਚੱਲ ਰਹੀ ਆ। ਤੇ ਬਾਕੀ ਗੁਰਪੁਰਬ ਦਾ ਵੀਡੀਓ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ ਦੱਸਾਂ ਦਿਖਾਵਾਂਗੇ, ਤੇ ਜਰੂਰ ਵੇਖਿਓ ਇਹ ਵਲੌਗ। ਭਾਣੇ ਸਰਬੱਤ ਦਾ ਭਲਾ। ਸਤਿ ਸ੍ਰੀ ਅਕਾਲ।